ਜੀ ਕਾ ਖਾਲਸਾ, ਬਾਬਾ ਜੀ, ਕਿੱਥੇ ਕਿੱਥੇ ਪ੍ਰਸ਼ਾਦਾ ਲੈ ਕੇ ਜਾਂਦੇ ਰਹੇ ਜੀ?
ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦਾ ਸ਼ਾਹਕੋਟ, ਨਕੋਦਰ।
ਵਾਹ ਜੀ ਵਾਹ।
ਸੁਲਤਾਨਪੁਰ।
ਸਤ ਵਜੇ।
ਇਹਦੇ ਬਟਾਲਾ।
ਕਿੰਨਾ ਸਮਾਂ ਸੇਵਾ ਕੀਤੀ?
ਤੇ ਜਿਉਂ ਦੇ ਮਹਾਂਪੁਰਸ਼ ਆਏ, ਉਦੋਂ ਦੀ ਸੇਵਾ ਕਰੀ ਦੀ ਹੈ ਜੀ।
ਵਾਹ ਜੀ।
ਚਾਰ ਪੀੜ੍ਹੀਆਂ ਹੋ ਗਈਆਂ ਸੇਵਾ ਕਰਦੇ।
ਚਾਰ ਪੀੜ੍ਹੀਆਂ ਹੋ ਗਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਮਹਾਂਪੁਰਖ ਤੇ ਇਹਨਾਂ ਦੇ ਬਚਨਾਂ ਨਾਲ ਮਹਾਨ ਸੇਵਾ ਕਮਾਉਣ ਵਾਲੇ ਸੰਤ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ ਮਹਾਂਪੁਰਖ ਤੇ ਇਹਨਾਂ ਦੇ ਅਨਿੰਨ ਸੇਵਕ, ਜਿਨ੍ਹਾਂ ਨੇ ਬਹੁਤ ਸਮਾਂ ਸਾਈਕਲ ਤੇ ਪੈਦਲ ਜਾ ਕੇ ਦੂਰ ਦੁਰੇਡੇ ਗੁਰੂ ਕਾ ਲੰਗਰ ਬਾਬਾ ਬਕਾਲਾ ਸਾਹਿਬ ਤੋਂ ਕਦੇ ਮੋਗੇ, ਕਦੇ ਜਿੱਥੇ ਵੀ ਮਹਾਂਪੁਰਖ ਜਾਂਦੇ ਸਨ ਗਾਈਆਂ ਲੈ ਕੇ, ਉੱਥੇ ਹੀ ਜਿਹੜਾ ਉਹ ਗੁਰੂ ਕਾ ਲੰਗਰ ਪਹੁੰਚਾਉਣਾ। ਤੇ ਬਹੁਤ ਵੱਡੀ ਸੇਵਾ ਬਾਬਾ ਗੇਜਾ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ, ਜਿਨ੍ਹਾਂ ਨੇ ਬੇਅੰਤ ਸੇਵਾਵਾਂ ਕੀਤੀਆਂ। ਤੇ ਹੁਣ ਉਹਨਾਂ ਦੀ ਯਾਦ ਜਿਹੜੀ ਹੈ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੀ, ਉਹ ਇਹਨਾਂ ਦੇ ਕੋਲ ਸੰਭਾਲੀ ਪਈ ਹੈ, ਜਿੱਥੇ ਬੇਅੰਤ ਨਿਸ਼ਾਨੀਆਂ ਮਹਾਂਪੁਰਖਾਂ ਨੇ ਦਿੱਤੀਆਂ, ਆਪਣਾ ਬਰਛਾ ਦਿੱਤਾ, ਉੱਥੇ ਵਸਤਰ ਮਹਾਂਪੁਰਖਾਂ ਦੇ ਇੱਥੇ ਜੋ ਸੁਭਾਇਮਾਨ ਕੀਤੇ ਨੇ ਬਾਬਾ ਗੇਜਾ ਸਿੰਘ ਜੀ, ਜਿਨ੍ਹਾਂ ਦੀਆਂ ਸੇਵਾਵਾਂ ਸਦਕਾ ਅੱਜ ਵੀ ਸ਼ਰਦਾਈ ਦੇ ਲੰਗਰ ਜਿਹੜੇ ਰਈਏ ਤੋਂ ਬਾਬਾ ਬਕਾਲਾ ਸਾਹਿਬ ਜਿਹੜੀ ਸੜਕ ਆਉਂਦੀ, ਉਹਦੇ ਉੱਤੇ ਜਿਹੜੇ ਲਗਾਤਾਰ ਨਿਰੰਤਰ ਚੱਲ ਰਹੇ ਨੇ, ਗੁਰੂ ਕੇ ਲੰਗਰ ਵੀ ਤਿਆਰ ਰਹਿੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਕਿੱਥੇ ਕਿੱਥੇ ਪ੍ਰਸ਼ਾਦਾ ਲੈ ਕੇ ਜਾਂਦੇ ਰਹੇ ਜੀ?
ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦਾ ਸ਼ਾਹਕੋਟ, ਨਕੋਦਰ।
ਵਾਹ ਜੀ।
ਸੁਲਤਾਨਪੁਰ।
ਸਤ ਵਜੇ।
ਇਹਦੇ ਬਟਾਲਾ।
ਕਿੰਨਾ ਸਮਾਂ ਸੇਵਾ ਕੀਤੀ?
ਤੇ ਜਿਉਂ ਦੇ ਮਹਾਂਪੁਰਸ਼ ਆਏ, ਉਦੋਂ ਦੀ ਸੇਵਾ ਕਰੀ ਦੀ ਹੈ ਜੀ।
ਵਾਹ ਜੀ।
ਚਾਰ ਪੀੜ੍ਹੀਆਂ ਹੋ ਗਈਆਂ ਸੇਵਾ ਕਰਦੇ।
ਚਾਰ ਪੀੜ੍ਹੀਆਂ ਹੋ ਗਈਆਂ ਜੀ। ਆਪ ਜੀ ਦੇ ਪਿਤਾ ਜੀ ਦਾ ਨਾਮ ਕੀ ਜੀ?
ਖੇਮ ਸਿੰਘ।
ਉਹ ਗੱਤਕੇ ਦੇ ਖਿਡਾਰੀ ਸੀ ਕਹਿੰਦੇ?
ਹਾਂਜੀ।
ਵਾਹ ਜੀ। ਗੱਤਕਾ ਬਹੁਤ ਜਿਹੜਾ ਉੱਚ ਕੋਟੀ ਦੀ ਵਿੱਦਿਆ ਸੀ ਉਹਨਾਂ ਦੇ ਕੋਲ, ਇਹਨਾਂ ਦੇ ਪਿਤਾ ਖੇਮ ਸਿੰਘ ਜੀ।
ਸਾਈਕਲ ਵੀ ਮਹਾਂਪੁਰਸ਼
ਸਾਈਕਲ ਵੀ ਅਜੇ ਉਹ ਸਾਈਕਲ ਤੇ ਬਾਬਾ ਜੀ ਪ੍ਰਸ਼ਾਦਾ ਲੈ ਕੇ ਜਾਂਦੇ?
ਸਾਈਕਲ ਤੇ।
ਸਾਈਕਲ ਦੇ ਉੱਤੇ ਹੀ ਵੀਰੋ ਨਕੋਦਰ ਤੱਕ ਜਿਹੜਾ ਪ੍ਰਸ਼ਾਦਾ, ਗੁਰੂ ਕੇ ਲੰਗਰ, ਵਿਵੇਕ ਦੇ ਪਹਿਰੇ ਦੇ ਦੂਜੇ ਜਿਹੜੇ ਵੀ ਤਿਆਰ ਹੁੰਦੇ, ਉਹ ਸਾਰੀਆਂ ਵਸਤੂਆਂ ਜਿਹੜੀਆਂ ਗਊਆਂ ਜਿੱਥੇ ਵੀ ਹੁੰਦੀਆਂ ਸੀ, ਉੱਥੇ ਹੀ ਲੈ ਕੇ ਜਾਂਦੇ ਸੀ। ਸੋ ਇਹੋ ਜਿਹੇ ਸੇਵਾਦਾਰਾਂ ਨੂੰ ਮਾਣ ਦੇਣਾ ਚਾਹੀਦਾ। ਜਿੱਥੇ ਗੁਰੂ ਸਾਹਿਬ ਆਪ ਮਾਣ ਦਿੰਦੇ ਨੇ, ਉੱਥੇ ਮਹਾਂਪੁਰਖਾਂ ਨੇ ਇਹਨਾਂ ਨੂੰ ਬੇਅੰਤ ਆਪਣੀਆਂ ਨਿਸ਼ਾਨੀਆਂ ਦੇ ਕੇ ਜਿਹੜਾ ਨਵਾਜਿਆ। ਦਰਸ਼ਨ ਇੱਥੇ ਕਰ ਸਕਦੇ ਹਾਂ ਆਪਾਂ, ਸੰਗਤ ਵੱਡੀ ਗਿਣਤੀ ਵਿੱਚ ਇੱਥੇ ਇਹਨਾਂ ਦੇ ਕੋਲ ਆਉਂਦੀ ਹੈ। ਇਹ ਬਰਛਾ ਮਹਾਂਪੁਰਖਾਂ ਦਾ ਜੋ ਇੱਥੇ ਜਿਹੜਾ ਉਹਨਾਂ ਨੇ ਦਿੱਤਾ, ਤੇ ਨਾਲ ਹੀ ਜੋ ਚੋਲਾ ਬਾਣਾ ਸੀ ਮਹਾਂਪੁਰਖਾਂ ਦਾ, ਉਹ ਵੀ ਇੱਥੇ ਜਿਹੜਾ ਦਿੱਤਾ। ਸੋ ਇਹ ਕਹਿ ਸਕਦੇ ਕਿ ਮਹਾਂਪੁਰਖਾਂ ਦੀ ਜਿਹਦੇ ਤੇ ਖੁਸ਼ੀ ਹੋ ਜਾਏ, ਮਹਾਂਪੁਰਖਾਂ ਦੀ ਜਿਹਦੇ ਉੱਤੇ ਖੁਸ਼ੀ ਹੋ ਜੇ, ਉਹਨਾਂ ਹੀ ਸਾਰਾ ਕੁਝ ਜਿਹੜਾ ਉਹ ਆਪਣਾ ਸੌਂਪ ਦਿੰਦੇ ਨੇ। ਸੋ ਇੰਨੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਅੱਜ ਦੇ ਸਮੇਂ ਵਿੱਚ ਕਰਨੀਆਂ ਜਿਹੜੀਆਂ ਬਹੁਤ ਔਖੀਆਂ ਨੇ, ਬੜੀਆਂ ਕਠਿਨ ਨੇ। ਸੋ ਸੰਗਤਾਂ ਵੀ ਬੜਾ ਪ੍ਰੇਮ ਕਰਦੀਆਂ ਬਾਬਾ ਗੇਜਾ ਸਿੰਘ ਜੀ ਨੂੰ, ਜਿਹੜਾ ਜਦੋਂ ਵੀ ਆਉਂਦੀਆਂ, ਹਰੇਕ ਕੋਈ ਦੇਸ਼ੋਂ ਵਿਦੇਸ਼ੋਂ ਆਵੇ, ਸਾਰੀ ਸੰਗਤ ਜਿਹੜੀ ਹੈ ਬਾਬਾ ਜੀ ਨੂੰ ਇੱਥੇ ਮਿਲ ਕੇ ਜਾਂਦੀ ਹੈ। ਤੇ ਮੌਜੂਦਾ ਜਥੇਦਾਰ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਜੋਗਾ ਸਿੰਘ ਜੀ, ਉਹਨਾਂ ਨਾਲ ਵੀ ਬੜਾ ਪ੍ਰੇਮ ਹੈ ਬਾਬਾ ਗੇਜਾ ਸਿੰਘ ਜੀ ਦਾ। ਸੋ ਅਸੀਂ ਵੀ ਦਰਸ਼ਨ ਕਰਦੇ ਰਹਿੰਦੇ, ਇੱਥੇ ਆਣ ਕੇ ਮਿਲਦੇ ਹਾਂ, ਬਚਨ ਬਿਲਾਸ ਹੁੰਦੇ ਨੇ, ਕਥਾ ਕਹਾਣੀਆਂ ਮਹਾਂਪੁਰਖਾਂ ਦੀਆਂ ਚੱਲਦੀਆਂ। ਰੋਜ਼ਾਨਾ ਸਵੇਰ ਦੇ ਸਮੇਂ ਬਾਬਾ ਜੀ ਸਰੋਵਰ ਸਾਹਿਬ ਵਿਖੇ, ਸਰੋਵਰ ਬਾਬਾ ਗੁਰਮੁਖ ਸਿੰਘ ਜੀ, ਉੱਥੇ ਵੀ ਹਾਜ਼ਰੀਆਂ ਭਰ ਕੇ ਜੋ ਕਥਾ ਦੇ ਪ੍ਰਵਾਹ ਜਿਹੜੇ ਬਹੁਤ ਲੰਮੇ ਸਮੇਂ ਤੋਂ ਚੱਲ ਰਹੇ, ਸੋ ਵੀਰੋ ਉਹਦੇ ਵਿੱਚ ਵੀ ਜਾ ਕੇ ਬਾਬਾ ਗੇਜਾ ਸਿੰਘ ਜੀ ਹਾਜ਼ਰੀਆਂ ਭਰਦੇ ਨੇ। ਸੋ ਕਿਰਪਾ ਕਰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਇਹ ਧਰਤੀ ਹੈ, ਸਾਰਿਆਂ ਨੂੰ ਗੁਰੂ ਸਾਹਿਬ ਮਾਣ ਦਿੰਦੇ ਨੇ। ਸੋ ਬਾਬਾ ਗੇਜਾ ਸਿੰਘ ਜੀ ਜੋ ਚਰਨ ਸੇਵਕ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੇ, ਦੱਸ ਰਹੀ ਕਿ ਇਸ ਸਾਈਕਲ ਦੇ ਉੱਤੇ ਜੋ ਮੋਗੇ, ਨਕੋਦਰ, ਜਿੱਥੇ ਵੀ ਬਹੁਤ ਦੂਰ ਦੂਰ ਤੱਕ ਬਾਬਾ ਪਾਲਾ ਸਿੰਘ ਜੀ ਗਊਆਂ ਲੈ ਕੇ ਜਾਂਦੇ ਤੇ ਸਾਈਕਲ ਤੇ ਹੀ ਜਿਹੜੇ ਬਾਬਾ ਜੀ ਪ੍ਰਸ਼ਾਦਾ, ਹੋਰ ਸਰਦਾਈਆਂ, ਦੇਗਾਂ, ਜੋ ਵੀ ਰਸਤ ਬਸਤ ਹੁੰਦੀ ਹੈ, ਸਾਈਕਲ ਦੇ ਉੱਤੇ ਬੇਅੰਤ ਸਮਾਂ ਸੇਵਾ ਕੀਤੀ। ਕਹਿੰਦੇ ਬਚਪਨ ਤੋਂ ਪਿਛਲੀਆਂ ਚਾਰ ਪੀੜ੍ਹੀਆਂ ਹੋ ਗਈਆਂ ਸੇਵਾ ਕਰਦਿਆਂ, ਤੇ ਇਹਨਾਂ ਸੇਵਾਵਾਂ ਸਦਕਾ ਹੀ ਜਿਹੜੇ ਰੰਗ ਭਾਗ ਲੱਗੇ, ਮਹਾਂਪੁਰਖਾਂ ਨੇ ਆਪਣੀਆਂ ਨਿਸ਼ਾਨੀਆਂ ਜਿਹੜੀਆਂ ਸੀ ਇਹਨਾਂ ਨੂੰ ਦੇ ਕੇ ਨਿਵਾਜਿਆ। ਤੇ ਹੁਣ ਬੇਅੰਤ ਸਿੰਘ ਇੱਥੇ ਗੁਰਮੁਖ ਪਿਆਰੇ ਜਿਹੜੇ ਸੇਵਾ ਕਰਦੇ, 24 ਘੰਟੇ ਵੀਰੋ ਇੱਥੇ ਸੇਵਾ ਚੱਲ ਰਹੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।